ਭਾਈ ਪਿੱਛੇ ਜੀ। ਜਿਹੜਾ ਉਹ ਲਿਖਿਆ ਜਾ ਰਿਹਾ, ਉਹਨਾਂ ਮਾਰੀਆਂ ਜਿਹੜੀਆਂ ਅੱਜ ਤੱਕ ਕੋਈ ਹੋਰ ਜਰਨੈਲ ਨਹੀਂ ਮਾਰ ਸਕਿਆ। ਪਰ ਬੇਹੱਦ ਅਫਸੋਸ ਦੀ ਗੱਲ ਹੈ ਕਿ ਆਖਰ ਬਰਸੀ ਵਾਲੇ ਦਿਨ ਹੀ ਜਿਹੜੀ ਹੈ ਉਹ ਸ਼ਾਮ ਸਿੰਘ ਹੁੰਦਾ, ਉਹਨੂੰ ਪ੍ਰਸ਼ਾਸਨ ਦੀ ਕਿਉਂ ਨਹੀਂ ਖੁੱਲਦੀ ਹੈ?
ਜਾਂ ਪੁੱਟਿਆ ਗਿਆ। ਇਹ ਜੇ ਤੁਹਾਡੀ ਸਰਕਾਰ ਨੇ ਨਾ ਪੁੱਟਿਆ, ਫੇਰ ਇਹ ਕਦੀ ਹੋਣਾ ਹੀ ਨਹੀਂ ਜੀ। ਸਾਨੂੰ ਕੋਈ
ਦੋਗਲੇ ਕਿਉਂ ਬਣਨੇ?
ਨਹੀਂ, ਪੱਕਾ ਤਾਂ।
ਪੰਜਾਬ ਦੀ ਇੱਕ ਮਹਾਰਾਜਾ ਰਣਜੀਤ ਸਿੰਘ ਹੈ, ਉਹਦਾ ਜਰਨੈਲ ਜਨਰਲ ਸ਼ਾਮ ਸਿੰਘ, ਹਰੀ ਸਿੰਘ ਨਲਵਾ, ਇਹੋ ਜਿਹੇ ਸ਼ਹੀਦਾਂ ਨੂੰ ਆਪਾਂ ਐਵੇਂ ਥੋੜ੍ਹੀ।
ਅਟਾਰੀ ਵਾਲਾ ਮਹਾਨ ਸ਼ਹੀਦ ਵਾਲ ਜਿਹੜੇ ਸ਼ਰਧਾ ਦੇ ਫੁੱਲ ਜਿਹੜੇ ਆ ਭੇਟ ਕਰ ਰਹੇ ਨੇ। ਤਸਵੀਰਾਂ ਤੁਹਾਡੀ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੋਰ ਵੀ ਕਈ ਪਤਵੰਤੇ ਸੱਜਣ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ, ਜਿਨ੍ਹਾਂ ਨੂੰ ਅੱਜ ਸ਼ਹੀਦ ਸ਼ਾਮ ਸਿੰਘ ਅਟਾਰੀਵਾਲਾ ਦੀ ਕੁਰਬਾਨੀਆਂ ਨੂੰ ਜਿਹੜਾ ਜਿਨ੍ਹਾਂ ਵੱਲੋਂ ਯਾਦ ਕੀਤਾ ਜਾ ਰਿਹਾ ਔਰ
ਬਹੁਤ ਬਹੁਤ ਹੀ ਵੱਡਾ ਦਿਨ, ਬਹੁਤ ਹੀ ਮਹੱਤਵਪੂਰਨ ਦਿਨ ਹੈ ਕਿ ਸਿੱਖ ਕੌਮ ਦੇ ਮਹਾਨ ਜਰਨੈਲ, ਜਿਨ੍ਹਾਂ ਨੂੰ ਪੜ੍ਹ ਕੇ, ਜਿਨ੍ਹਾਂ ਦੀਆਂ ਤਸਵੀਰਾਂ ਦੇਖ ਕੇ ਸਾਡਾ ਸਿਰ ਜਿਹੜਾ ਮਾਣ ਨਾਲ ਉੱਚਾ ਹੋ ਜਾਂਦਾ, ਅੱਜ ਉਹਨਾਂ ਦਾ 178ਵਾਂ ਸ਼ਹੀਦੀ ਦਿਵਸ ਹੈ ਔਰ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਉਹਨਾਂ ਦਾ ਇਹ ਦਿਨ ਜਿਹੜਾ ਅੱਜ ਮਨਾ ਰਹੀ ਹੈ। ਜਦੋਂ ਸ਼ਾਮ ਸਿੰਘ ਅਟਾਰੀ ਵਾਲੇ ਜੀ ਦੀ ਹਿਸਟਰੀ ਪੜ੍ਹਦੇ ਆਪਾਂ ਤੇ ਸਭਰਾਵਾਂ ਦੇ ਵਿੱਚ ਜਿਹੜੀ ਐਂਗਲੋ ਸਿੱਖ ਵਾਰ ਸੀਗੀ, ਉਹਦੇ ਵਿੱਚ ਜਿਹੜਾ ਆਖਰੀ ਦਮ ਤੱਕ ਜਿਹੜੀ ਲੜਾਈ ਲੜੀ ਸਰਦਾਰ ਸ਼ਾਮ ਸਿੰਘ ਜੀ ਨੇ, ਸਰ ਉਹਦਾ ਕੋਈ ਮੁਕਾਬਲਾ ਨਹੀਂ। ਬਹੁਤ ਵੱਡਾ ਔਰ ਬਹੁਤ ਵੱਡੀ ਉਹਨਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ। ਸੋ ਮੈਂ ਇਸ ਮਹਾਨ ਜਰਨੈਲ ਨੂੰ ਜਿਹੜਾ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ, ਮਾਨ ਸਾਹਿਬ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਉਹ ਸ਼ਰਧਾਂਜਲੀ ਦੇਣ ਆਇਆ ਔਰ ਪ੍ਰਣ ਵੀ ਕਰਦੇ ਹਾਂ ਕਿ ਇਹਨਾਂ ਮਹਾਨ ਯੋਧਿਆਂ ਦੇ ਪਾਏ ਪੂਰਨੇ ਜਿਹੜੇ ਆ, ਉਹਨਾਂ ਤੇ ਅਸੀਂ ਚੱਲਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਾਂਗੇ।
ਹਾਂਜੀ, ਧਾਰੀਵਾਲ ਸਾਹਿਬ, ਅੱਜ ਜਿਹੜਾ ਇਹਨਾਂ ਦਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ, ਅੱਜ ਸਫਾਈ ਤੁਹਾਨੂੰ ਨਜ਼ਰ ਆ ਰਹੀ, ਪਰ ਅੱਗੇ ਪਿੱਛੇ ਇੱਥੇ ਆ ਕੇ ਦੇਖੋ ਤਾਂ ਬੁਰਾ ਹਾਲ ਹੁੰਦਾ ਜੀ ਸਫਾਈ ਦਾ, ਨਾ ਕੋਈ ਪੱਕਾ ਸਫਾਈ ਕਰਮਚਾਰੀ ਹੈ।
ਠੀਕ ਹੈ।
ਇੰਡੀਆ ਗੇਟ ਦੇ ਉੱਪਰ ਦੇਖ ਲਓ ਜੀ, ਘਾਹ ਉੱਗਿਆ ਹੋਇਆ, ਇੱਥੇ ਵੀ ਘਾਹ ਉੱਗਿਆ ਹੁੰਦਾ, ਅੱਜ ਸਫਾਈ ਕੀਤੀ ਗਈ ਹੈ।
ਹਾਂ ਹਾਂ ਨਹੀਂ, ਕੋਈ ਨਹੀਂ, ਮੈਂ ਇਹਦੇ ਬਾਰੇ ਚ ਡੀ ਸਾਹਿਬ ਨਾਲ ਗੱਲ ਕਰੂੰਗਾ। ਜਿਹੜੀ ਇਹਦੀ ਪਾਰਕ ਦੀ, ਉਹਨਾਂ ਦੀ ਇਸ ਜਗ੍ਹਾ ਦੀ ਜਿਹੜੀ ਸਫਾਈ ਕਰਨੀ, ਇਹਨੂੰ ਸਾਫ਼ ਸੁਥਰਾ ਰੱਖਣਾ ਔਰ ਇੱਥੇ ਜਿਹੜੇ ਵਾਹਗਾ ਬਾਰਡਰ ਦੇ ਉੱਤੇ ਸਾਡੇ ਟੂਰਿਸਟ ਆਉਂਦੇ ਆ, ਗੋਲਡਨ ਟੈਂਪਲ ਆਉਂਦੇ ਆ, ਦਰਬਾਰ ਸਾਹਿਬ ਦੇ ਵਿੱਚ ਆਉਂਦੇ ਆ, ਦੁਰਗਿਆਣਾ ਮੰਦਿਰ ਲਈ ਆਉਂਦੇ ਆ, ਰਾਮ ਤੀਰਥ ਲਈ ਆਉਂਦੇ ਆ। ਉਹਨਾਂ ਸਾਰਿਆਂ ਲਈ ਇਹ ਜਗ੍ਹਾ ਆਉਣ ਲਈ ਇੱਕ ਵਧੀਆ ਜਗ੍ਹਾ ਬਣਨੀ ਚਾਹੀਦੀ ਹੈ। ਜੇ ਇਹਨੂੰ ਆਪਾਂ ਸਾਫ਼ ਸੁਥਰਾ ਵਧੀਆ ਰੱਖਾਂਗੇ ਔਰ ਜੇ ਕਿਤੇ ਕੋਈ ਕਮੀ ਹੋਈ ਤਾਂ ਆਪਾਂ ਡੀ ਸਾਹਿਬ ਨੂੰ ਕਹਿ ਕੇ ਉਹ ਦੂਰ ਕਰਾ ਦਾਂਗੇ, ਕੋਈ ਗੱਲ ਨਹੀਂ। ਹਾਂ, ਨਹੀਂ, ਪਰਿਵਾਰ ਵੱਲੋਂ ਤਾਂ ਇਹ ਮੰਗ ਕੀਤੀ ਹੈ ਕਿ ਇਹਨੂੰ ਸਟੇਟ ਲੈਵਲ ਤੇ ਮਤਲਬ ਜਿਹੜਾ ਸਰਕਾਰ ਨੂੰ ਗਜ਼ਟ ਕਰਨਾ ਚਾਹੀਦਾ, ਉਹ ਤਾਂ ਅਸੀਂ ਕਰਾਂਗੇ।
ਪਰਿਵਾਰ ਵੱਲੋਂ ਸਰ ਕੀ ਮੰਗ ਕੀਤੀ ਗਈ ਹੈ?
ਸੀਐਮ ਸਾਹਿਬ ਨੇ ਅੱਜ ਮੇਰੀ ਡਿਊਟੀ ਲਾਈ ਸੀਗੀ, ਬਕਾਇਦਾ ਅੱਜ ਸਰਕਾਰੀ ਫੰਕਸ਼ਨ ਹੈ, ਅਸੀਂ ਉਹਦੀ ਸ਼ੁਰੂਆਤ ਕੀਤੀ ਹੈ। ਅੱਗੇ ਵੀ ਜਿਹੜੀਆਂ ਸਰਕਾਰ, ਜਿਹੜੀਆਂ ਪਰਿਵਾਰ ਦੀਆਂ ਜਾਂ ਪਿੰਡ ਵਾਲਿਆਂ ਦੀਆਂ, ਅਟਾਰੀ ਦੀਆਂ, ਜਾਣਾ ਉੱਥੇ ਵੀ 12:30, ਕੋਈ ਵੀ ਜਿਹੜੀ ਇਹਨਾਂ ਦੀ ਡਿਮਾਂਡ ਹੋਊਗੀ ਉਹ ਆਪਾਂ ਪੂਰੀ ਕਰਾਂਗੇ ਜੀ। ਇਹ ਤਾਂ ਬਹੁਤ ਵੱਡੇ ਬੰਦੇ ਆ ਜੀ, ਇਹਨਾਂ ਦੀਆਂ ਡਿਮਾਂਡਾਂ ਦੀ ਪੂਰੀਆਂ ਕਰਨੀਆਂ। ਜੇ ਇਹਨਾਂ ਦਾ ਕੋਈ ਮਸਲਾ ਪਿੰਡ ਵਾਲਿਆਂ ਦਾ ਜਾਂ ਇਹ ਸੰਸਥਾ ਜਾਂ ਉਹ ਨਹੀਂ ਹੱਲ ਕਰਨਾ ਤਾਂ ਆਪਾਂ ਕਰਨਾ ਕੀ ਹੈ? ਸੋ ਮੈਂ ਸਮਝਦਾ ਕਿ ਐਡੇ ਵੱਡੇ ਜਰਨੈਲ ਦੇ ਪਿੰਡ ਵਾਲੇ, ਉਹਦੇ ਪਰਿਵਾਰ ਵਾਲੇ ਜੋ ਵੀ ਮੰਗਣਗੇ, ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਉਹ ਮੁਹੱਈਆ ਕਰਵਾਊਗੀ। ਕੋਈ ਚੱਕਰ ਨਹੀਂ।
ਇੱਕ ਮਿੰਟ, ਸਾਰਿਆਂ ਨੂੰ ਦੱਸਣੀ ਹੈ।
ਠੀਕ ਹੈ ਸਰ, ਸਾਰੀਆਂ ਮੰਗਾਂ ਜਿਹੜੀਆਂ ਆਪਣੇ
ਇੱਕ ਮਿੰਟ ਵੀਰ,
ਲਾਓ ਜੀ ਲਾਓ।
ਪੂਰੀਆਂ ਕੀਤੀਆਂ ਜਾਣਗੀਆਂ।
ਇੱਕ ਸਾਰੇ ਜਣੇ ਸੁਣੋ, ਜਨਰਲ ਸ਼ਾਮ ਸਿੰਘ ਜਦੋਂ
ਜੀ ਜੀ।